ਦੋਸਤੋ, ਆਹ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਇੱਟਾਂ ਦੇ ਰਿਲੇਟਡ ਕੋਈ ਵੀ ਡਾਊਟ ਨਹੀਂ ਰਹੂਗਾ, ਸਾਨੂੰ ਘਰ ਦੇ ਵਿੱਚ ਕਿਹੜੀ ਇੱਟ ਯੂਜ਼ ਕਰਨੀ ਚਾਹੀਦੀ ਆ, ਕਿਹੜੀ ਇੱਟ ਸਾਨੂੰ ਅਸਲ ਦੇ ਵਿੱਚ ਸਲਾਬੇ ਤੋਂ ਬਚਾਊਗੀ। ਬਹੁਤੀਆਂ ਕੰਪਨੀਆਂ ਦਾਅਵੇ ਕਰਦੀਆਂ ਕਿ ਸਾਡੀ ਇੱਟ ਤੁਹਾਨੂੰ ਘਰ ਦੇ ਵਿੱਚ ਸਲਾਬਾ ਕਦੀ ਵੀ ਨਹੀਂ ਆਉਣ ਦਊਗੀ, ਪਰ ਤੁਸੀਂ ਇਸ ਐਕਸਪੈਰੀਮੈਂਟ ਦੇ ਨਾਲ ਸਾਰਾ ਕੁਝ ਚੈੱਕ ਕਰ ਸਕਦੇ ਆ। ਇਹ ਤੁਹਾਨੂੰ ਮੈਂ ਲਾਸਟ ਦੇ ਵਿੱਚ ਦੱਸੂਗਾ ਕਿ ਤੁਸੀਂ ਘਰ ਦੇ ਵਿੱਚ ਐਕਸਪੈਰੀਮੈਂਟ ਲਈ ਕੀ ਕੀ ਕਰਨਾ ਆ।
One day later.
ਤਾਂ ਦੋਸਤੋ, ਲਾਸਟ ਵੀਡੀਓ 'ਚ ਆਪਾਂ ਤੁਹਾਨੂੰ ਦੱਸਿਆ ਸੀ ਇੱਟਾਂ ਬਾਰੇ, ਕੰਕਰੀਟ ਇੱਟ ਦੇ ਵਿੱਚ ਵੀ ਕਈ ਤਰ੍ਹਾਂ ਦੀ ਇੱਟ ਆਉਂਦੀ ਆ ਤੇ ਉਹ ਦੋਨਾਂ ਦਾ ਡਿਫਰੈਂਸ ਦੱਸਿਆ ਸੀਗਾ। ਨਾਲ ਆਪਾਂ ਇਸ ਵਾਰ ਨਾ ਰੈੱਡ bricks ਲੈ ਲਈ ਆ। ਆਪਾਂ ਪ੍ਰੈਕਟੀਕਲੀ ਪ੍ਰੋਪਰ ਕਰਕੇ ਦੇਖਾਂਗੇ ਕਿ ਸਾਨੂੰ ਕਿਹੜੀ ਇੱਟ ਅਸਲ ਦੇ ਵਿੱਚ ਸਲਾਬੇ ਤੋਂ ਬਚਾਅ ਕਰਦੀ ਆ। ਇਸ ਲਈ ਆਪਾਂ ਇੱਕ ਸੈਂਪਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਕੱਲੀ ਕੱਲੀ ਇੱਟ ਦਾ weight check ਕਰਾਂਗੇ। ਜਿਹੜੀ ਇਹ ਵਾਲੀ ਸਾਡੀ ਕੰਕਰੀਟ ਦੀ ਆ, ਇੱਥੇ ਮੈਂ ਸੈਮੀ ਕੰਕਰੀਟ ਲਿਖਤਾ, ਜਿਹਦੇ ਵਿੱਚ ਜਿਪਸਮ ਤੇ ਫਲਾਈ ਐਸ਼ ਹੈ, ਤੇ ਆਹ ਸਾਡੀ ਰੈੱਡ bricks ਜੋ ਸਦੀਆਂ ਤੋਂ ਚੱਲਦੀ ਆਈ ਹੈ ਇੱਟ, ਠੀਕ ਹੈ। ਤੇ ਆਪਾਂ ਸਭ ਤੋਂ ਪਹਿਲਾਂ ਕੱਲੀ ਕੱਲੀ ਇੱਟ ਦਾ weight ਕਰਦੇ ਹਾਂ, ਫਿਰ ਆਪਾਂ ਉਹਨੂੰ ਪਾਣੀ ਦੇ ਵਿੱਚ ਰੱਖਾਂਗੇ ਤੇ ਅਗਲੇ ਦਿਨ ਆਪਾਂ ਤੁਹਾਨੂੰ ਕੱਢ ਕੇ ਦੱਸਾਂਗੇ ਕਿ ਕਿਹੜੀ ਅਸਲ ਦੇ ਵਿੱਚ ਪ੍ਰੋਪਰ ਸਲਾਬੇ ਤੋਂ ਕਾਰਗਰ ਹੈ। ਹਾਂ, ਜੋ ਸਾਡਾ ਰੈੱਡ ਬ੍ਰਿਕ ਦਾ weight ਹੈ, ਉਹ ਹੈਗਾ 3.25, ਠੀਕ ਹੈ। ਜੋ ਸਾਡਾ ਫਲਾਈ ਐਸ਼ ਵਾਲੀ ਦਾ, ਉਹ ਹੈਗਾ ਸਾਡਾ 3.05। ਠੀਕ ਹੈ, ਹੁਣ ਆਪਾਂ ਦੇਖਦੇ ਕੰਕਰੀਟ ਵਾਲੇ ਦਾ। ਕੰਕਰੀਟ ਵਾਲੇ ਦਾ ਹੈਗਾ 4.45। ਤੇ ਤੁਸੀਂ ਦੇਖ ਸਕਦੇ weight ਦੇ ਵਿੱਚ ਹੀ ਬਹੁਤ ਫਰਕ ਆ। ਤੇ ਜੋ ਕੰਕਰੀਟ ਵਾਲੀ ਬ੍ਰਿਕ ਆ, ਉਹ ਸਭ ਤੋਂ ਭਾਰੀ ਇੱਟ ਆ, ਤੇ ਜੋ ਰੈੱਡ bricks ਹੈ ਤੇ ਆ ਦੂਸਰੀ ਜਿਹਦੇ ਵਿੱਚ ਫਲਾਈ ਐਸ਼ ਤੇ ਜਿਪਸਮ ਹੈ, ਇਹ ਦੋਨਾਂ ਦਾ weight almost same ਆ। ਹਾਲਾਂਕਿ ਜੋ ਰੈੱਡ ਬ੍ਰਿਕ ਵਾਲੀ ਹੈ, ਹਲਕੀ ਜਿਹੀ ਭਾਰੀ ਆ ਆਹ ਵਾਲੀ ਬ੍ਰਿਕ ਨਾਲੋਂ। ਹੁਣ ਆਪਾਂ ਤਿੰਨਾਂ ਨੂੰ ਪਾਣੀ ਦੇ ਵਿੱਚ ਰੱਖਾਂਗੇ ਤੇ ਕੱਲ੍ਹ ਸਵੇਰੇ ਚੈੱਕ ਕਰਾਂਗੇ ਕਿ ਕਿਹੜੀ ਸਾਡੀ ਅਸਲ ਦੇ ਵਿੱਚ ਕਾਰਗਰ ਹੁੰਦੀ ਆ। ਆਪਾਂ ਨਾ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਦੇ ਵਿੱਚ ਰੱਖਣਾ ਆ ਤੇ ਕੱਲ੍ਹ ਨੂੰ ਦੇਖਾਂਗੇ ਕਿੰਨਾ ਪਾਣੀ ਇਹਦੇ ਉੱਪਰ ਚੜ੍ਹਿਆ ਆ। ਬਸ ਇੰਨਾ ਕੁ ਪਾਣੀ ਦੇ ਵਿੱਚ ਰੱਖਣਾ ਹੈ। ਤਾਂ ਦੋਸਤੋ, ਤਿੰਨੇ ਆਪਾਂ ਇੱਟਾਂ ਹੁਣ ਪਾਣੀ ਦੇ ਵਿੱਚ ਰੱਖਤੀਆਂ ਆ। ਸਵੇਰੇ ਆਪਾਂ ਤੁਹਾਨੂੰ ਦੱਸਾਂਗੇ ਕਿ ਤਿੰਨਾਂ ਦੇ ਵਿੱਚੋਂ ਅਸਲ ਦੇ ਵਿੱਚ ਸਲਾਬੇ ਲਈ ਕਿਹੜੀ ਕਾਰਗਰ ਆ।
A few moments later.
ਦੋਸਤੋ, ਆਹ ਆਪਾਂ ਇੱਟਾਂ ਰੱਖੀਆਂ ਸੀਗੀਆਂ 2 ਦਿਨ ਪਹਿਲਾਂ। ਹਾਲਾਂਕਿ ਆਪਾਂ ਕਿਹਾ ਸੀ ਤੁਹਾਨੂੰ 24 ਘੰਟੇ ਬਾਅਦ ਇਹਦਾ ਰਿਜ਼ਲਟ ਦਵਾਂਗੇ, ਪਰ ਉਦੋਂ ਸਾਨੂੰ ਪ੍ਰੋਪਰ ਲੱਗ ਨਹੀਂ ਰਿਹਾ ਸੀਗਾ ਰਿਜ਼ਲਟ ਦੇਣ ਦੇ ਲਾਇਕ। ਇਸ ਕਰਕੇ ਅਸੀਂ ਇੱਕ ਦਿਨ ਹੋਰ ਲਿਆ ਤੇ ਹੁਣ ਆਪਾਂ 48 ਘੰਟਿਆਂ ਬਾਅਦ ਇਹ ਟੈਸਟ ਤੁਹਾਨੂੰ ਦਿਖਾਉਣ ਲੱਗੇ ਹਾਂ ਕੀ ਰਿਜ਼ਲਟ ਆਇਆ। ਤੇ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ, ਜਿਹੜੀ ਇੱਟ ਕਹਿ ਰਹੀ ਹੈ ਕਿ ਸਾਡੇ ਇਸ ਦੇ ਨਾਲ ਬਿਲਕੁਲ ਘਰ 'ਚ ਸਲਾਬਾ ਨਹੀਂ ਆਉਂਦਾ, ਉਹ ਇੱਟਾਂ ਦਾ ਕੀ ਹਾਲ ਆ। ਤੇ ਸਭ ਤੋਂ ਪਹਿਲਾਂ ਆਪਾਂ ਇੱਕ ਰੈੱਡ bricks use ਕੀਤੀ ਸੀ, ਨਾਲ ਆਪਾਂ ਕੰਕਰੀਟ ਵਾਲੀ ਤੇ ਇੱਕ ਜਿਹਦੇ ਵਿੱਚ ਜਿਪਸਮ ਤੇ ਫਲਾਈ ਐਸ਼ ਹੈ, ਸੈਮੀ ਕੰਕਰੀਟ ਇੱਟ ਕਹਿ ਲਓ, weight ਉਹਦਾ ਲਗਭਗ ਰੈੱਡ bricks ਜਿੰਨਾ ਹੀ ਸੀਗਾ। ਹੁਣ ਸਭ ਤੋਂ ਪਹਿਲਾਂ ਆਪਾਂ weight ਦੇਖਾਂਗੇ, ਇੱਟਾਂ ਦਾ weight ਕਿੰਨਾ ਆ। ਆਪਾਂ ਐਕਸਪੈਰੀਮੈਂਟ ਕਰਨ ਲੱਗੇ ਪਹਿਲਾਂ ਉਹਦਾ weight ਦੇਖਿਆ ਸੀਗਾ, ਹੁਣ ਦੇਖਦੇ ਹਾਂ ਕਿ ਪਾਣੀ 'ਚ ਰੱਖਣ ਤੋਂ ਬਾਅਦ weight ਕਿੰਨਾ ਆ। ਸਭ ਤੋਂ ਪਹਿਲਾਂ ਸੈਮੀ ਕੰਕਰੀਟ ਵਾਲੀ ਜਿਹੜੀ ਬ੍ਰਿਕ ਆ, ਉਹਦਾ weight ਹੈਗਾ 3.45, ਆਪਾਂ ਦੇਖਦੇ ਹਾਂ।
ਠੀਕ। ਇਸ ਤੋਂ ਬਾਅਦ ਆ ਜਾਂਦੀ ਸਾਡੀ ਕੰਕਰੀਟ ਵਾਲੀ। ਇਹਦਾ ਬੇਸ ਹੈਗਾ ਸਾਡਾ 4.5, 4.5 ਕੰਕਰੀਟ ਵਾਸਤੇ। ਉਹਨੇ ਬਾਅਦ ਦਬਾ ਦੇ ਅਲੱਗ। ਫਿਰ ਆ ਜਾਂਦੀ ਸਾਡੀ ਬ੍ਰਿਕ, ਰੈੱਡ briks, ਇਹਦਾ ਹੈਗਾ 3.5। ਇਹਦਾ ਆਪਾਂ ਪ੍ਰੋਪਰ ਦੱਸ ਦਾਂਗੇ ਕਿੰਨਾ ਕਿੰਨਾ ਕਿਹੜੀ ਕਿਹੜੀ ਇੱਟ ਨੇ ਪਾਣੀ ਪੀਤਾ ਹੈ। ਤੇ ਹੁਣ ਆਪਾਂ ਇਹਦਾ ਚੈੱਕ ਕਰਾਂਗੇ ਮੋਇਸਚਰ ਟੈਸਟ। ਹੁਣ ਤਾਂ ਕੱਟ ਲਓ, ਕੋਈ ਗੱਲ। ਹੁਣ ਆਪਾਂ ਪ੍ਰੋਪਰ ਚੈੱਕ ਕਰਾਂਗੇ ਕਿਹੜੀ ਇੱਟ 'ਚ ਕਿੰਨਾ ਮੋਇਸਚਰ ਆਇਆ। ਆਪਾਂ ਇੰਨਾ ਪਾਣੀ ਦੇ ਵਿੱਚ ਰੱਖਿਆ ਸੀਗਾ, ਹੁਣ ਉੱਪਰ ਤੱਕ ਦੇਖਾਂਗੇ ਕਿਹੜੀ ਇੱਟ 'ਚ ਕਿੰਨਾ ਸਲਾਬਾ ਆਇਆ ਹੋਇਆ ਹੈ ਤੇ ਪ੍ਰੋਪਰ ਰੀਡਿੰਗ ਦੇਖਾਂਗੇ ਆਪਾਂ। 1.25 ਦੇ ਲਾਗੇ ਛਾਗੇ ਲਗਾ ਲਓ ਸਾਡਾ ਇਹਦੇ ਬ੍ਰਿਕ ਦੇ ਵਿੱਚ ਆਇਆ। ਹੁਣ ਆਪਾਂ ਕੰਕਰੀਟ ਵਾਲੇ 'ਚ ਚੈੱਕ ਕਰਾਂਗੇ। ਕੰਕਰੀਟ ਵਾਲੇ 'ਚ 0.54। ਠੀਕ ਹੈ, ਹੁਣ ਆਪਾਂ ਲਾਸਟ ਚੈੱਕ ਕਰਾਂਗੇ ਜਿਹੜੀ ਸੈਮੀ ਕੰਕਰੀਟ ਵਾਲੀ ਬ੍ਰਿਕ ਆ। ਇਹਦੇ ਵਿੱਚ ਹੈਗਾ 2.8 ਲਗਾ ਲਓ। ਹੁਣ ਇਸ ਮਸ਼ੀਨ ਤੋਂ ਬਾਅਦ ਸਾਨੂੰ ਸਾਰਾ ਕਲੀਅਰ ਹੋ ਗਿਆ ਕਿ ਤਿੰਨਾਂ ਇੱਟਾਂ ਦੇ ਵਿੱਚੋਂ ਜੋ ਸਭ ਤੋਂ ਸਾਡੇ ਘਰ ਲਈ ਖਰਾਬ ਹੈ, ਉਹ ਆਹ ਵਾਲੀ ਇੱਟ ਹੈ। ਹੁਣ ਆਪਾਂ ਜਿਹੜੀ ਇੱਟ ਨੂੰ ਇੰਚੀ ਦੇ ਵਿੱਚ ਰੱਖਣ ਦਾ ਸਾਡਾ ਜਿਹੜਾ ਮੇਨ ਕਾਰਨ ਸੀਗਾ, ਉਹ ਇਹ ਆ ਕਿ ਜਦੋਂ ਸਾਡੀ ਇੱਟ ਧਰਤੀ ਦੇ ਵਿੱਚ ਲੱਗੀ ਹੁੰਦੀ ਆ, ਇਹ ਜਿਹੜਾ ਸਲਾਬਾ ਆ, ਜਿੱਦਾਂ ਆਪਾਂ 3 ਕੁ ਫੁੱਟ ਦਾ ਜਿਹੜਾ ਸਲਾਬਾ ਦੇਖਦੇ ਆ, ਇਹ ਇਸੇ ਤਰ੍ਹਾਂ ਚੜ੍ਹਦਾ ਆ। ਰੈਗੂਲਰ ਇੱਟ ਜਦੋਂ ਥੱਲੇ ਵਾਲੀ ਮੋਇਸਚਰ ਦੇ ਵਿੱਚ ਰਹਿਣੀ ਆ, ਨਮੀ ਦੇ ਵਿੱਚ ਰਹਿਣੀ ਹੈ, ਇਹ ਹੌਲੀ ਹੌਲੀ ਕਈ ਦਿਨਾਂ ਦੇ ਵਿੱਚ ਸਲਾਬਾ ਉੱਪਰ ਨੂੰ ਚੱਲ ਜਾਂਦਾ। ਜਿਹੜਾ ਆਪਾਂ 3-3, 4-4 ਫੁੱਟ ਤੱਕ ਸਲਾਬਾ ਦੇਖਦੇ ਆ, ਇਹ ਉਸੇ ਕਰਕੇ ਹੁੰਦਾ ਹੈ ਕਿ ਜੇ ਇੱਟ ਦੇ ਵਿੱਚ ਮੋਇਸਚਰ ਪਾਸ ਹੁੰਦਾ ਆ। ਤੇ ਜੇ ਆਪਾਂ ਇਹ ਵਾਲੀ ਇੱਟ ਲਾਵਾਂਗੇ ਘਰ ਦੇ ਵਿੱਚ, ਤੇ ਸਾਡੇ ਘਰ ਦੇ ਵਿੱਚ ਇਨ ਫਿਊਚਰ ਸਲਾਬਾ ਆ ਸਕਦਾ ਆ। ਹੁਣ ਆਪਾਂ ਦੂਜੀ ਇੱਟ ਦੀ ਗੱਲ ਕਰਦੇ ਹਾਂ, ਜਿਹੜੀ ਆਪਾਂ ਕਈ ਸਾਲਾਂ ਤੋਂ ਘਰ ਦੇ ਵਿੱਚ ਯੂਜ਼ ਕਰ ਰਹੇ ਹਾਂ। ਜੇ ਸਾਨੂੰ ਇਹਨੂੰ ਪਾਣੀ ਦੇ ਵਿੱਚ ਰੱਖਾਂਗੇ ਤਾਂ ਕਨਫਰਮ ਹੈ ਕਿ ਸਲਾਬਾ ਤੁਹਾਡੇ ਘਰ ਦੇ ਉੱਪਰ ਵਿੱਚ ਆਊਗਾ, ਜੇ ਆਪਾਂ ਪ੍ਰੋਪਰ ਕੰਕਰੀਟ ਦਾ ਕੋਈ ਟ੍ਰੀਟਮੈਂਟ ਨਹੀਂ ਕੀਤਾ ਹੈਗਾ। ਤੇ ਬਟ ਆਪਾਂ ਇਹਦੀ ਜਿਹੜੀ ਰੀਡਿੰਗ ਆ, ਉਹ ਇਹਦੇ ਨਾਲੋਂ, ਆਹ ਵਾਲੀ ਇੱਟ ਦੇ ਨਾਲੋਂ ਘੱਟ ਏ। ਇਹਦੇ ਵਿੱਚ ਸਟਾਰਟਿੰਗ ਦੇ ਵਿੱਚ ਸਲਾਬਾ ਘੱਟ ਰਿਹਾ, ਇਹਦੇ ਵਿੱਚ ਜ਼ਿਆਦਾ ਸੀਗਾ, ਪਰ 2 ਦਿਨ ਬਾਅਦ ਇਹ ਜ਼ਿਆਦਾ ਗਿੱਲੀ ਹੋ ਗਈ ਰੈੱਡ briks ਦੇ ਨਾਲੋਂ ਵੀ। ਠੀਕ ਹੈ, ਆਪਾਂ ਮਤਲਬ ਰੈੱਡ briks use ਕਰ ਸਕਦੇ ਹਾਂ, ਪਰ ਇਹਦੇ ਨਾਲ ਸਾਨੂੰ ਨੀਹਾਂ ਦੇ ਵਿੱਚ ਪ੍ਰੋਪਰ ਟ੍ਰੀਟਮੈਂਟ ਕਰਨੇ ਪੈ ਰਹੇ ਆ। ਹੁਣ ਆਪਾਂ ਕਰਦੇ ਹਾਂ ਤੀਜੀ ਇੱਟ ਦੀ ਗੱਲ, ਜਿਹੜੀ ਸਭ ਤੋਂ ਵਧੀਆ ਰਹੀ।
ਇਹ ਆ ਪ੍ਰੋਪਰ ਕੰਕਰੀਟ ਦੀ ਬ੍ਰਿਕ। ਇਹਦੇ ਵਿੱਚ ਉੱਪਰ ਉੱਕਾ ਵੀ ਮੋਇਸਚਰ ਨਹੀਂ ਆਇਆ ਹੈਗਾ। ਆਪਾਂ ਦੇਖਿਆ ਜਾਵੇ ਰੀਅਲ ਦੇ ਵਿੱਚ ਵੀ ਸਿਰਫ ਇੰਨਾ ਹੀ ਮੋਇਸਚਰ ਆ। ਮਤਲਬ ਇਹ ਵਾਲੀ ਇੱਟ ਮਹਿੰਗੀ ਜ਼ਰੂਰ ਆ, ਪਰ ਜੇ ਤੁਸੀਂ ਚਾਹੁੰਦੇ ਆ ਕਿ ਘਰ ਦੇ ਵਿੱਚ ਸਲਾਬਾ ਨਾ ਆਵੇ ਤਾਂ ਤੁਸੀਂ ਇਹ ਵਾਲੀ ਬ੍ਰਿਕ ਯੂਜ਼ ਕਰ ਸਕਦੇ ਆ। ਇਹਦੇ ਹੋਰ ਵੀ ਮੈਥਡ ਏ ਤੇ ਉਹ ਆਪਾਂ ਤੁਹਾਨੂੰ ਅਗਲੀ ਵੀਡੀਓਜ਼ ਦੇ ਵਿੱਚ ਦੱਸਾਂਗੇ ਕਿ ਆਪਾਂ ਜੇ ਪੂਰੇ ਘਰ ਦੇ ਵਿੱਚ ਨਹੀਂ ਇਹ ਇੱਟ ਲਗਾਉਣੀ ਹੈਗੀ ਤੇ ਕਿੰਨੀ ਕਿੰਨੀ ਕਰਕੇ ਸਾਡਾ, ਕਿੰਨੀ ਇੱਟ ਲਗਾ ਕੇ ਸਾਡਾ ਸਰ ਸਕਦਾ ਆ। ਤੇ ਸਭ ਤੋਂ ਵਧੀਆ ਇੱਟ ਸਾਡੀ ਰਹੀ ਕੰਕਰੀਟ ਵਾਲੀ ਬ੍ਰਿਕ। ਇਹ ਸਾਨੂੰ 10 ਤੋਂ 11 ਰੁਪਏ ਤੱਕ ਮਿਲਦੀ ਆ, ਪਰ ਇਹ ਹੈ ਕਿ ਘਰ ਦੇ ਵਿੱਚ ਸਲਾਬਾ ਨਹੀਂ ਆਊਗਾ। ਹੁਣ ਆਪਾਂ ਜੇ ਸਾਈਡ ਤੋਂ ਦੇਖੀਏ, ਹੁਣ ਆਪਾਂ ਇੰਨੇ ਇੰਨੇ ਪਾਣੀ ਦੇ ਵਿੱਚ ਰੱਖੀ ਸੀਗੀ ਨਾ, ਤੇ ਸਾਈਡ ਤੋਂ ਦੇਖੀਏ ਕਿ ਆਹ ਪੂਰੀ ਸੁੱਕੀ ਆ, ਆਹ ਵੀ ਪੂਰੀ ਗਿੱਲੀ ਹੋਈ ਪਈ ਆ, ਬਿਲਕੁਲ ਹੀ ਪੂਰੀ ਥੱਲੇ ਤੋਂ ਲੈ ਕੇ ਪੂਰੀ ਇੱਕ ਵਰਗੀ ਹੋ ਗਈ ਆ। ਸਾਰੇ ਦੇ ਵਿੱਚ, ਪੂਰੇ ਦੇ ਵਿੱਚ ਮੋਇਸਚਰ ਆ। ਇਹਦੇ ਵਿੱਚ ਵੀ ਪੂਰਾ ਮੋਇਸਚਰ ਆ, ਪਰ ਥੋੜਾ ਘੱਟ ਏ। ਇਹਦੇ ਵਿੱਚ ਉੱਕਾ ਵੀ ਹੈ ਨਹੀਂ ਉਹ। ਹੁਣ ਆਪਾਂ ਸ਼ੁਰੂ ਦੇ ਵਿੱਚ ਆਪਾਂ ਗੱਲ ਕੀਤੀ ਸੀਗੀ ਕਿ ਆਪਾਂ 1 ਇੰਚੀ ਪਾਣੀ ਦੇ ਵਿੱਚ ਹੀ ਕਾਹਤੋਂ ਰੱਖਿਆ, ਆਪਾਂ ਪੂਰੇ ਪਾਣੀ ਦੇ ਵਿੱਚ ਵੀ ਇੱਟ ਰੱਖ ਸਕਦੇ ਹਾਂ। ਆਪਾਂ ਉਹ ਵੀ ਪ੍ਰੋਪਰ ਵੀਡੀਓ ਬਣਾਵਾਂਗੇ ਪੂਰੇ ਪਾਣੀ ਦੇ ਵਿੱਚ ਵੀ ਰੱਖ ਕੇ। ਪਰ ਇਹਦੇ ਵਿੱਚ ਰੱਖਣ ਦਾ ਕਾਰਨ ਇਹ ਆ ਕਿ ਨੀਹਾਂ ਦੇ ਵਿੱਚੋਂ ਜਿਹੜਾ ਮੋਇਸਚਰ ਜਾਂਦਾ ਹੈ, ਉਹ ਇਸੇ ਤਰ੍ਹਾਂ ਜਾਂਦਾ ਆ, ਪੂਰੀ ਇੱਟ ਪਾਣੀ ਦੇ ਵਿੱਚ ਨਹੀਂ ਰਹਿੰਦੀ। ਜਿਹੜਾ ਥੱਲਿਓਂ ਮੋਇਸਚਰ ਜਾਂਦਾ ਹੈ, ਉਹ ਹੌਲੀ ਹੌਲੀ ਇੱਟਾਂ ਦੇ ਥਰੂ ਹੀ ਉੱਪਰ ਨੂੰ ਜਾਂਦਾ ਹੈ। ਤੇ ਇਹ ਵਾਲਾ ਜਿਹੜਾ ਆਪਾਂ ਟੈਸਟ ਕੀਤਾ ਆ, ਇਹ ਤੋਂ ਸਾਨੂੰ ਪ੍ਰੋਪਰ ਪਤਾ ਲੱਗ ਜਾਂਦਾ ਹੈ ਕਿ ਜਿਹੜਾ ਇੱਟ ਦੇ ਵਿੱਚ ਪਾਣੀ ਆ, ਉਹ ਕਿੰਨਾ ਕੁ ਉੱਪਰ ਨੂੰ ਜਾਂਦਾ ਆ। ਤੇ ਹੁਣ ਜਦੋਂ ਤੁਸੀਂ ਘਰ ਲਈ ਇੱਟ ਖਰੀਦਣੀ ਆ, ਕੋਈ ਤੁਹਾਨੂੰ ਕਹੇ ਕਿ ਭਾਈ ਇਹ ਇੱਟ ਸਭ ਤੋਂ ਵਧੀਆ ਹੈ, ਜੋ ਵੀ ਹੈ, ਤੁਸੀਂ ਇੱਕ ਵਾਰੀ ਘਰ ਦੇ ਵਿੱਚ ਇੰਜ ਹੀ ਰੱਖ ਕੇ, ਹਫ਼ਤਾ ਰੱਖ ਲਓ, ਜਿੱਦਾਂ ਵੀ 2 ਦਿਨ ਰੱਖ ਲਓ ਜਾਂ 3 ਦਿਨ ਰੱਖ ਲਓ, ਪਰ ਤੁਹਾਨੂੰ ਇਹ ਪ੍ਰੋਪਰ ਪਤਾ ਲੱਗ ਜਾਊਗਾ ਕਿ ਜੇ ਇੱਟ ਥੋੜੀ ਪਾਣੀ ਦੇ ਵਿੱਚ ਰੱਖੀ ਹੈ, ਉੱਪਰ ਤੱਕ ਜੇ ਉਹਦੇ ਮੋਇਸਚਰ ਆ ਗਿਆ, ਤਾਂ ਉਹ ਇੱਟ ਘਰ ਦੇ ਲਈ ਕਾਮਯਾਬ ਨਹੀਂ ਹੈਗੀ। ਇਸ ਕਰਕੇ ਜਦੋਂ ਵੀ ਤੁਸੀਂ ਘਰ ਲਈ ਇੱਟ ਖਰੀਦਣੀ ਆ, ਤਾਂ ਉੱਪਰ ਇੱਕ ਵਾਰੀ ਦੇਖ ਲਓ। ਜੇ ਤੁਸੀਂ ਰੈੱਡ ਬ੍ਰਿਕਸ ਹੀ ਯੂਜ਼ ਕਰਨੀ ਆ, ਫਿਰ ਵਾਟਰਪਰੂਫਿੰਗ ਟਰੀਟਮੈਂਟ ਹੁੰਦੇ ਆ, ਤੁਸੀਂ ਉਹ ਕਰਵਾ ਸਕਦੇ ਆ। ਮੇਰੇ ਹਿਸਾਬ ਨਾਲ ਇਹ ਵਾਲੀ ਇੱਟ ਬਹੁਤੀ ਕਾਰਗਰ ਨਹੀਂ ਹੈਗੀ, ਕਿਉਂਕਿ ਰੇਟ ਦੋਨਾਂ ਦਾ ਆਲਮੋਸਟ ਸੇਮ ਆ, ਤੇ ਮੇਰੇ ਹਿਸਾਬ ਨਾਲ ਫਿਰ ਰੈੱਡ ਬ੍ਰਿਕਸ ਹੀ ਜਾਵੋ, ਕਿਉਂਕਿ ਸਲਾਬੇ ਤੋਂ ਤਾਂ ਇਹ ਬਚਾਉਂਦੀ ਨਹੀਂ ਹੈਗੀ। ਜੇ ਤੁਸੀਂ ਪੱਕਾ ਇਲਾਜ ਚਾਹੁੰਦੇ ਹੋ ਤਾਂ ਤੁਸੀਂ ਜਾ ਸਕਦੇ ਕੰਕਰੀਟ ਬ੍ਰਿਕ ਦੇ ਵਿੱਚ। ਤਾਂ ਦੋਸਤੋ, ਇਹ ਸੀਗਾ ਐਕਸਪੈਰੀਮੈਂਟ ਸਾਡਾ ਇੱਟਾਂ ਦੇ ਉੱਪਰ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਆਪਾਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਇੱਟਾਂ ਦੇ ਬਾਰੇ ਸਾਰੀ ਕਲੈਰਿਟੀ ਮਿਲ ਜਾਵੇ ਕਿ ਸਾਡੇ ਘਰ ਲਈ ਕਿਹੜੀ ਇੱਟ ਵਧੀਆ ਹੋਊਗੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ, ਤਾਂ ਕਿ ਆਪਾਂ ਇਨ ਫਿਊਚਰ ਹੋਰ ਇੱਦਾਂ ਦੀਆਂ ਵੀਡੀਓ ਬਣਾਈਏ ਤੇ ਤੁਹਾਨੂੰ ਕਲੈਰਿਟੀ ਮਿਲੇ ਕਿ ਸਾਡੇ ਘਰ ਲਈ ਕਿਹੜੀ ਚੀਜ਼ ਸਹੀ ਹੈ ਤੇ ਕਿਹੜੀ ਨਹੀਂ। ਤੇ ਇਹਦੇ ਨਾਲ ਆਪਾਂ ਹੋਰ ਵੀ ਚੀਜ਼ਾਂ ਦੱਸਾਂਗੇ ਜਿਹਨਾਂ ਨਾਲ ਘਰ ਦੇ ਵਿੱਚ ਕੋਸਟ ਕਟਿੰਗ ਕਰ ਸਕਦੇ ਹਾਂ ਬਿਨਾਂ ਕੁਆਲਿਟੀ ਘਰ ਦੇ ਘੱਟ ਕੀਤੇ ਹੋਏ। ਤੇ ਸਾਡੇ ਚੈਨਲ ਤੇ ਬਣੇ ਰਹੋ।